ਫੀਡ ਤਿਆਰ ਹੁੰਦੀ ਹੈ ਮੱਝਾਂ ਵਾਸਤੇ। ਕੀ ਰੇਟ ਆ ਕੁਇੰਟਲ?
ਇਹ ਜਿਹੜੀ ਆਪਦੀ ਤਿਆਰ ਕਰੀ ਹੁੰਦੀ ਹੈ, ਛੱਬੀ ਸੌ ਰੁਪਏ ਕੁਇੰਟਲ ਰਹਿੰਦੀ ਹੈ।
ਹੈ?
ਛੱਬੀ ਸੌ ਰੁਪਏ ਕੁਇੰਟਲ ਤਾਂ ਤੇਰਾਂ ਸੌ ਦੀ ਬੋਰੀ ਪੰਜਾਹ ਕਿਲੋ ਦੀ।
ਤੁਸੀਂ ਆਪ ਤਿਆਰ ਕਰਕੇ ਦਿੰਦੇ ਹੋ?
ਆਪ ਤਿਆਰ ਕਰਕੇ ਦਿੰਦੇ ਹਾਂ। ਦਸ ਕਿਲੋ ਵੜੇਵੇਂ ਖਾਲਾ, ਦਸ ਕਿਲੋ ਸਰੋਂ ਖਾਲਾ, ਵੀਹ ਕਿਲੋ ਕਣਕ, ਦਸ ਕਿਲੋ ਮੱਕੀ, ਦਸ ਕਿਲੋ ਚਣਾ ਚੂਰੀ, ਦਸ ਕਿਲੋ ਚਣਾ ਠੰਡਾ, ਦਸ ਕਿਲੋ ਸੋਇਆ ਚੂਰੀ, ਅੱਠ ਕਿਲੋ ਚੌਲਾਂ ਦੀ ਪਾਲਸ ਤੇ ਪੰਜ ਕਿਲੋ ਗੁੜ ਦਾ ਸੀਰਾ, ਦੋ ਕਿਲੋ ਨਮਕ, ਕਿਲੋ ਮਿੱਠਾ ਸੋਡਾ ਪਾ ਕੇ ਕੁਆਂਟਲ ਵਜਨ ਤਿਆਰ ਕੀਤਾ ਜਾਂਦਾ ਹੈ।
ਤਾਂ ਘੱਟੀ ਨਿਕਲ ਜਾਂਦਾ, ਫਿਰ ਵੀ ਪੂਰਾ ਕੋਸ਼ਿਸ਼ ਕਰਾਂਗੇ ਆਪਾਂ। ਲੈ ਵੀ ਕਿਸਾਨ ਵੀਰੋ, ਤੇਲ ਆ ਪੰਜ ਲੀਟਰ ਵਾਲੀ ਇਹ ਭਰ ਗਈ ਕੇਨੀ ਆਪਣੀ, ਡੇਢ ਕੁ ਲੀਟਰ ਆਪਾਂ ਰੇਗੜ ਇਹ 'ਚ ਪਾ ਲਿਆ। ਦਸ ਲੀਟਰ ਵਾਲੀ ਇਹ ਦਸ ਲੀਟਰ ਵਾਲੀ ਹੈ ਬਾਈ, ਪੰਜ ਲੀਟਰ ਵਾਲੀ ਨਹੀਂ। ਬਾਕੀ ਰੇਗੜ ਜੀ ਇਹ ਚ ਪਵਾ ਲਈ ਆਪਾਂ, ਧਰਦੇ ਆ ਇਹਨੂੰ ਖਲ ਆਪਾਂ ਨੇ, ਕਿਉਂਕਿ ਮੱਝ ਤਾਂ ਹੈ ਨਹੀਂ, ਉਰੀ ਦੇਤੀ ਬਾਈਆਂ ਨੂੰ ਤੀਹ ਰੁਪਏ ਕਿਲੋ। ਲੈ ਵੀ ਸਾਥੀ ਪਿਆਰੇ ਕਿਸਾਨ ਵੀਰੋ, ਆਪਾਂ ਪਹੁੰਚ ਗਏ ਜਿੱਥੇ ਕਢਾਵਾਂਗੇ ਸਰੋਂ। ਪੰਤਾਲੀ ਕਿਲੋ ਸਰੋਂ ਆਪਾਂ ਜੋ ਚੁੱਕਿਆ ਤੇ ਬਾਈ ਨੇ ਸਰੋਂ। ਨਮਸਕਾਰ ਵੀ ਸਾਥੀ ਪਿਆਰਿਓ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਆਪਾਂ ਬਹੁਤ ਹੀ ਵਧੀਆ ਬਣਾਉਣ ਜਾ ਰਹੇ ਹਾਂ, ਜੋ ਕਿ ਪਿੰਡ ਮੰਡੇਰ ਤੋਂ ਜਾ ਰਹੇ ਹਾਂ ਆਪਾਂ ਬਰੇਟੇ। ਬਰੇਟੇ ਵਾਲਾ ਫਾਟਕ ਤੇ ਆਪਾਂ ਪਹੁੰਚ ਚੁੱਕੇ ਹਾਂ, ਤਾਂ ਕਿ ਗੱਡੀ ਥੋੜੀ ਥੋੜੀ ਸਪੀਡ ਦੇ ਵਿੱਚ ਬ੍ਰੇਕਾਂ ਮਾਰ ਕੇ ਚੱਲਦੀ ਹੋਈ, ਜੋ ਕਿ ਇਹ ਕਿਸਮਤ ਵਾਲੇ ਨੂੰ ਇਹ ਫਾਟਕ ਖੁੱਲਾ ਮਿਲਦਾ ਹੈ। ਜੇ ਤੁਹਾਨੂੰ ਜਾਂਦੇ ਹੋਏ ਖੁੱਲਾ ਮਿਲ ਗਿਆ ਤਾਂ ਆਉਂਦੇ ਹੋਏ ਪੱਕੇ ਸੌ ਪਰਸੈਂਟ ਬੰਦ ਮਿਲੂਗਾ। ਜੇ ਕਈ ਵਾਰੀ ਜਾਂਦੇ ਹੋਏ ਬੰਦ ਮਿਲ ਗਿਆ ਤਾਂ ਆਉਂਦੇ ਹੋਏ ਤੁਹਾਨੂੰ ਮੁਸ਼ਕਲ ਹੈ ਵੀ ਵਾਪਸੀ ਤੇ ਤੁਹਾਨੂੰ ਇਹ ਖੁੱਲਾ ਮਿਲ ਜੇ। ਤੇ ਆ ਜਾਓ, ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਦੇ ਰਹੋ। ਆਪਣੇ ਕਮੈਂਟਾਂ ਰਾਹੀਂ ਆਪਣੀ ਰਾਏ ਜਰੂਰ ਦਿੰਦੇ ਰਹੋ। ਆ ਭਾਈ ਵੀ ਗੱਡੀ ਪਿੱਛੋਂ ਚਿੱਬੀ ਕਰੀ ਫਿਰਦਾ। ਲੈ ਵੀ ਸਾਥੀ ਪਿਆਰੇ ਕਿਸਾਨ ਵੀਰੋ, ਆਪਾਂ ਪਹੁੰਚ ਗਏ ਜਿੱਥੇ ਕਢਾਵਾਂਗੇ ਸਰੋਂ। ਪੰਤਾਲੀ ਕਿਲੋ ਸਰੋਂ ਆਪਾਂ ਜੋ ਚੁੱਕਿਆ ਤੇ ਬਾਈ ਨੇ ਸਰੋਂ ਲੱਗ ਗਿਆ ਬਰੀਕ ਕਰਨ। ਪਹੁੰਚ ਚੁੱਕੇ ਹਾਂ ਕੋਲੂ ਤੇ, ਜਿੱਥੇ ਪਹਿਲੀ ਗੇੜ ਸ਼ੁਰੂ ਹੋ ਗਈ। ਮਾੜੀ ਮਾੜੀ ਬਰੀਕ ਜੀ ਮੋਕ ਆਉਣ ਲੱਗ ਗਈ। ਚੱਲ ਰਹੀਆਂ ਨੇ ਚੱਕੀਆਂ, ਕੋਲੂ, ਹਰ ਇੱਕ ਪ੍ਰਕਾਰ ਦੀ ਸੁਵਿਧਾ ਉਰੇ। ਤੇ ਤੁਸੀਂ ਆਟਾ, ਫੀਡ, ਕੋਈ ਵੀ ਚੀਜ਼ ਕਰਾਉਣੀ ਹੋਵੇ ਤਾਂ ਇਹਨਾਂ ਦੀ ਦੁਕਾਨ ਤੇ ਮਿਲ ਸਕਦੇ ਹੋ। ਵੱਖ-ਵੱਖ ਤਰ੍ਹਾਂ ਦੀਆਂ ਚੱਕੀਆਂ ਨੇ। ਇੱਧਰ ਆਪਣੇ ਟੱਲੇ ਬਾਈ ਲੱਗ ਰਿਹਾ। ਕਿਵੇਂ ਟੱਲਿਆ ਕਰਤਾ ਕੰਮ? ਕੀ ਬਣਾਉਣਾ ਫੀਡ? ਹਾਂ। ਕਾਦੀ?
ਮੱਕੀ, ਛੋਲੇ, ਕਣਕ ਫੀਡ ਤਿਆਰ ਹੁੰਦੀ ਹੈ ਮੱਝਾਂ ਵਾਸਤੇ। ਇਹ ਨਿਕਲਦੀ ਕਿੱਥੇ ਹੈ? ਆ ਜਾਂਦੀ ਹੈ ਤਾਂ ਉਹ ਚੋਂ ਰਲਦੀ ਹੈ, ਫਿਰ ਇੱਥੋਂ ਨਿਕਲੂ। ਪਹਿਲਾਂ ਰਲਾਉਣ ਵਾਲਾ ਹੈ। ਤੇ ਇਹ ਗ੍ਰਾਈਂਡਰ ਦੇਖ ਰਹੇ ਹੋ ਤੁਸੀਂ, ਗ੍ਰਾਈਂਡਰ ਤੇ ਪਹਿਲਾਂ ਇਹ ਗ੍ਰਾਈਂਡ ਕੀਤੀ ਜਾਂਦੀ ਹੈ ਤੇ ਗ੍ਰਾਈਂਡਰ ਤੋਂ ਪਾਈਪ ਰਾਹੀਂ ਹੋ ਕੇ ਫਿਰ ਮਿਕਸਚਰ ਦੇ ਵਿੱਚ, ਮਿਕਸਚਰ ਦਾ ਮਤਲਬ ਮਿਕਸ, ਇਹਦੇ ਵਿੱਚ ਮਿਕਸ ਕੀਤੀ ਜਾਂਦੀ ਹੈ। ਤੇ ਦਸ ਕੁਇੰਟਲ ਦਾ ਇਹਦੀ ਕੁਆਂਟੀਟੀ ਹੈ ਜੀ, ਜਿਸ ਦੇ ਵਿੱਚ ਦਸ ਕੁਇੰਟਲ ਫੀਡ ਤਿਆਰ ਇਕੱਠੀ ਹੋ ਜਾਂਦੀ ਹੈ ਜੀ। ਤੇ ਹੁਣ ਆਪਾਂ ਕੱਢਾਂਗੇ ਇਹਨੂੰ, ਆਜੋ। ਲੈ ਵੀ ਸਾਥੀਓ, ਇਹ ਤੁਸੀਂ ਦੇਖ ਰਹੇ ਹੋ ਜੋ ਕਿ ਇਹ ਪੰਜ ਕੁਇੰਟਲ ਦਾ ਗ੍ਰਾਈਂਡਰ ਤੇ ਮਿਕਸਚਰ ਹੈ ਤੇ ਇਹ ਪੰਜ ਕੁਇੰਟਲ ਗ੍ਰਾਈਂਡ ਤੇ ਮਿਕਸਚਰ, ਇਸ ਦੇ ਵਿੱਚ ਪੰਜ ਕੁਇੰਟਲ ਗ੍ਰਾਈਂਡ ਕੀਤੀ ਜਾਂਦੀ ਹੈ ਫੀਡ ਪਸ਼ੂਆਂ ਵਾਸਤੇ, ਜੋ ਕਿ ਬਹੁਤ ਹੀ ਵਧੀਆ। ਇਹਨਾਂ ਦੇ ਤੁਸੀਂ ਫੈਕਟਰੀ ਦੇ ਵਿੱਚ ਆ ਕੇ,
ਬਾਂਸਲ ਫੀਡ
ਬਾਂਸਲ ਫੀਡ ਫੈਕਟਰੀ ਤੁਸੀਂ ਦੇਖ ਰਹੇ ਹੋ, ਬਾਂਸਲ ਫੀਡ ਫੈਕਟਰੀ ਦੇ ਵਿੱਚ ਆ ਕੇ ਤੁਸੀਂ ਹਰ ਇੱਕ ਪ੍ਰਕਾਰ ਦੀ ਫੀਡ ਆ ਤਿਆਰ ਕਰਵਾ ਸਕਦੇ ਹੋ। ਤੇ ਹੁਣ ਚਲਾਇਆ ਮਿਕਸਚਰ ਕੁਲਵਿੰਦਰ ਸਿੰਘ ਆ ਖਡਾਲ ਵੀਰ ਹੋਰੀ ਇੱਥੇ ਕੰਮ ਕਰਦੇ ਨੇ, ਜਿਨ੍ਹਾਂ ਨੂੰ ਤੁਸੀਂ ਮਿਲ ਕੇ ਬਹੁਤ ਵਧੀਆ ਇਨਸਾਨ ਨੇ ਜੀ। ਤੇ ਹੁਣ ਇਹ ਮਿਕਸਚਰ ਦੇ ਵਿੱਚੋਂ ਗ੍ਰਾਈਂਡ ਕਰਕੇ ਕੱਢ ਰਹੇ ਨੇ। ਇਸ ਤਰ੍ਹਾਂ ਦੀ ਇਹ ਫੀਡ ਬਣ ਕੇ ਤਿਆਰ ਹੋ ਚੁੱਕੀ ਹੈ, ਬਰੀਕ ਹੈ ਤੇ ਉਹਦੇ ਵਿੱਚ ਗੱਟੇ ਭਰ ਕੇ ਸੀਮ ਕੇ ਕਿਸਾਨ ਵੀਰ ਨੂੰ ਦਿੱਤੇ ਜਾਂਦੇ ਨੇ। ਜ਼ਿਮੀਂਦਾਰਾਂ ਦੀ ਮਨਪਸੰਦ ਫੀਡ ਤਿਆਰ ਕਰੀ ਜਾਂਦੀ ਹੈ ਜੀ ਉਰੇ। ਤੇ ਨਾਲ ਦੀ ਨਾਲ ਸੁੱਚਾਂ ਸੁੱਚਾਂ ਪਲੱਗ ਪਲੁੱਗ ਬਹੁਤ ਹੀ ਤਸੱਲੀ ਨਾਲ ਕੰਮ ਕੀਤੇ ਹੋਏ ਨੇ ਜੀ। ਤੇ ਨਾਲ ਦੀ ਨਾਲ ਵਜਨ ਕਰਕੇ
ਉਹ ਗਲੇ ਨੂੰ ਜਿਹੜਾ ਹੋਇਆ ਇਕੱਠੇ ਦਾ ਰਲਿਆ ਸਾਰੇ ਜਿਹੜੇ ਗਲਿਆ ਰਹਿੰਦੀ
ਕਿਸਾਨ ਵੀਰ ਬੈਠੇ ਕੁਰਸੀ ਤੇ ਲੱਤ ਧਰੀ ਤੇ ਨਾਲ ਦੀ ਨਾਲ ਤਿਆਰ ਕਰਕੇ ਇਹਨੂੰ ਜੋਖਣ ਜਾ ਰਹੇ ਨੇ।
ਕਿੰਨਾ ਪੈਸਾ ਲੋੜ ਆਉਂਦਾ ਤੇ ਮੋਟਰ ਮੋਟਰ ਲਾਉਂਦਾ ਮੋਟਰ ਕਰੀ ਹੁੰਦੀ ਹੈ, ਉਹ ਗਿਰੀ ਹੋਇਆ ਉਹਦੇ ਮੱਥੇ ਮਾਰਿਆ ਹੋਇਆ ਕਿੰਨਾ ਵਜਨ? ਪੰਜ ਕਿਲੋ ਹੈ, ਪੰਜ ਕਿਲੋ। ਉਹ ਕਿੰਨੇ ਕਿਲੋ ਯਾਰ ਕਰੋ ਤੁਹਾਡਾ ਕਿੰਨਾ ਸੀ?
ਪੰਜਾਹ ਕਿਲੋ ਨੌ ਸੌ ਗ੍ਰਾਮ ਗੱਟਾ ਹੋ ਗਿਆ ਬਾਈ ਇਹ, ਪੰਜਾਹ ਕਿਲੋ ਨੌ ਸੌ ਗ੍ਰਾਮ ਦਾ।
ਖਾਲੀ ਦੇ ਹੋਰ ਹਾਂ,
ਕੀ ਰੇਟ ਆ ਕੁਇੰਟਲ
ਇਹ ਜਿਹੜੀ ਆਪਦੀ ਤਿਆਰ ਕਰੀ ਹੁੰਦੀ ਹੈ ਛੱਬੀ ਸੌ ਰੁਪਏ ਕੁਇੰਟਲ ਲੈਂਦੀ ਹੈ, ਛੱਬੀ ਸੌ ਰੁਪਏ ਕੁਇੰਟਲ, ਤਾਂ ਤੇਰਾਂ ਸੌ ਦੀ ਬੋਰੀ ਪੰਜਾਹ ਕਿਲੋ ਦੀ ਆਪ ਤਿਆਰ ਕਰਕੇ ਦਿੰਦੇ ਹਾਂ।
ਹੈ? ਤੁਸੀਂ ਆਪ ਤਿਆਰ ਕਰਕੇ ਦਿੰਦੇ ਹੋ?
ਦਸ ਕਿਲੋ ਵੜੇਵੇਂ ਖਾਲਾ, ਦਸ ਕਿਲੋ ਸਰੋਂ ਖਾਲਾ, ਵੀਹ ਕਿਲੋ ਕਣਕ, ਦਸ ਕਿਲੋ ਮੱਕੀ, ਦਸ ਕਿਲੋ ਚਣਾ ਚੂਰੀ, ਦਸ ਕਿਲੋ ਚਣਾ ਠੰਡਾ, ਦਸ ਕਿਲੋ ਸੋਇਆ ਚੂਰੀ, ਅੱਠ ਕਿਲੋ ਚੌਲਾਂ ਦੀ ਪਾਲਸ ਤੇ ਪੰਜ ਕਿਲੋ ਗੁੜ ਦਾ ਸੀਰਾ, ਦੋ ਕਿਲੋ ਨਮਕ, ਕਿਲੋ ਮਿੱਠਾ ਸੋਡਾ ਪਾ ਕੇ ਕੁਆਂਟਲ ਵਜਨ ਤਿਆਰ ਕੀਤਾ ਜਾਂਦਾ ਹੈ।
ਲੈ ਵੀ ਪਹੁੰਚ ਗਿਆ ਸੇਠ, ਜੋ ਕਿ ਫਰਿੱਜ ਦੇ ਵਿੱਚ ਚਾਹ ਰੋਟੀ ਪੈਸਾ ਰੱਖਿਆ ਹੋਇਆ, ਜਿਹਦੇ ਵਿੱਚ ਦੁੱਧ ਰੱਖਿਆ, ਕਿਉਂਕਿ ਚਾਹ ਚੂ ਵੱਖ-ਵੱਖ ਟਾਈਮ ਨਾਲ ਬਣਾਉਂਦੇ ਰਹਿੰਦੇ ਨੇ। ਜੋ ਕਿ ਉਰੇ ਆਉਂਦਾ ਤਾਂ ਹਰ ਇੱਕ ਵਾਸਤੇ ਚਾਹ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ, ਤਾਂ ਆਉਣ ਵਾਲੇ ਕਸਟਮਰ ਵਾਸਤੇ ਚਾਹ ਪਾਣੀ ਵਧੀਆ ਪ੍ਰਬੰਧ ਕੀਤਾ ਹੋਇਆ ਹੈ ਟੱਲੇ ਹੋਰਾਂ ਬਾਈ ਵੱਲੋਂ। ਟੀਟਾ ਸਿੰਘ ਮੰਡੇਰ, ਕੁਲਵਿੰਦਰ ਸਿੰਘ ਖਡਾਲ, ਵਧੀਆ ਜੰਗਾਲ ਲਾਇਆ ਮਸ਼ੀਨ ਨਾਲ, ਨਾਲ ਦੀ ਨਾਲ ਇਹ ਸਿਉਂ ਕੇ ਦਿੰਦੇ ਨੇ ਬਾਈ ਮਸ਼ੀਨ ਨਾਲ। ਜਿਵੇਂ ਕਣਕ ਦੇ ਪਹਿਲਾਂ ਮੰਡੀਆਂ ਦੇ ਵਿੱਚ ਗੱਟੇ ਸਿਉਂਤੇ ਜਾਂਦੇ ਸੀ, ਹੁਣ ਨਾਲ ਦੀ ਨਾਲ ਇਹ ਫੈਕਟਰੀਆਂ ਦੇ ਵਿੱਚ ਫੀਡ ਤਿਆਰ ਕਰਕੇ, ਗੱਟਾ ਤਿਆਰ ਕਰਕੇ ਨਾਲ ਦੀ ਨਾਲ ਕਿਸਾਨ ਵੀਰ ਦੇ ਸਿਰ ਤੇ ਧਰਿਆ ਜਾਂਦਾ ਹੈ ਜੀ। ਲੈ ਵੀ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਸਰੋਂ ਕਢਾਈ ਜਾ ਰਹੀ ਆ ਬੱਤੀਆਂ ਦੇ ਵਿੱਚ। ਪਹਿਲਾਂ ਤਾਂ ਉਹੀ ਬਰੀਕ ਜੀ ਲੱਦੀ ਜੀ ਬਣੀ ਗਈ ਤੇ ਹੁਣ ਮਾੜੀ ਜੀ ਡਲੀ ਜੀ ਬਣਨ ਲੱਗੀ ਹੈ। ਤੇਲ ਤਾਂ ਨਵੀਂ ਸਰੋਂ ਦੇ ਵਿੱਚ ਬਸ ਥੋੜਾ ਥੋੜਾ ਨਿਕਲ ਰਿਹਾ ਜੀ, ਕਿਉਂਕਿ ਨਵੀਂ ਸਰੋਂ ਹੈ, ਇਹਦੇ ਵਿੱਚ ਤੇਲ ਤਾਂ ਘੱਟ ਹੀ ਨਿਕਲਦਾ ਹੁੰਦਾ। ਫਿਰ ਵੀ ਪੂਰਾ ਕੋਸ਼ਿਸ਼ ਕਰਾਂਗੇ ਆਪਾਂ ਇੱਕ ਵਾਰੀ ਵੱਧ ਕਢਾਵਾਂਗੇ ਤਾਂ ਕਿ ਆਪਾਂ ਨੂੰ ਜ਼ਿਆਦਾ ਤੇਲ ਦੀ ਜ਼ਰੂਰਤ ਹੈ। ਲੈ ਵੀ ਕਿਸਾਨ ਵੀਰੋ, ਜਦੋਂ ਤੁਸੀਂ ਆਉਂਦੇ ਹੋ ਤਾਂ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਰੇਟ ਵੀ ਲਿਖੇ ਹੋਏ ਨੇ। ਜੀਰੀ ਦੀ ਲੇਬਰ ਆ ਤਿੰਨ ਰੁਪਏ ਪ੍ਰਤੀ ਕਿਲੋ, ਸਰੋਂ ਲੇਬਰ ਆ ਚਾਰ ਰੁਪਏ ਪ੍ਰਤੀ ਕਿਲੋ, ਆਟਾ ਦਾਣਾ ਲੇਬਰ ਦੋ ਰੁਪਏ ਪ੍ਰਤੀ ਕਿਲੋ, ਆਟਾ ਦਾ ਨਗ ਸੱਤਰ ਰੁਪਏ ਪ੍ਰਤੀ ਨਗ, ਫੀਡ ਵਾਲਾ ਰੇਟ ਵੀ ਸੱਤਰ ਰੁਪਏ ਪ੍ਰਤੀ ਨਗ ਹੈ, ਆਟਾ ਦਾਣਾ ਦਾ ਨਗ ਸੱਠ ਰੁਪਏ ਪ੍ਰਤੀ ਨਗ ਹੈ ਤੇ ਰੇਹ ਵਾਲਾ ਗੱਟਾ ਸੱਠ ਰੁਪਏ ਪ੍ਰਤੀ ਨਗ ਹੈ। ਬਈ ਜਦੋਂ ਤੁਸੀਂ ਪਹੁੰਚਦੇ ਹੋ ਤਾਂ ਜੇ ਤੁਹਾਡੇ ਕੋਲੇ ਰੇਹ ਵਾਲਾ ਗੱਟਾ ਤਾਂ ਉਹਦੇ ਵੀ ਸੱਠ ਰੁਪਏ ਪ੍ਰਤੀ ਨਗ ਦੇ ਹਿਸਾਬ ਨਾਲ ਇਹਨਾਂ ਨੇ ਲੈਣੇ ਨੇ। ਤੇ ਆਟੇ ਦਾਣੇ ਵਾਲਾ ਜੋ ਨਗ ਹੈ, ਆਟੇ ਦਾਣੇ ਵਾਲਾ ਵੱਖਰਾ ਨਗ ਹੁੰਦਾ ਜੀ, ਉਹ ਥੋੜ੍ਹਾ ਜਿਹਾ ਵੱਡਾ ਹੁੰਦਾ, ਉਹ ਵੀ ਸੱਠ ਰੁਪਏ ਪ੍ਰਤੀ ਨਗ ਦੇ ਹਿਸਾਬ ਨਾਲ ਇਹ ਕਟਾਈ ਲੈਂਦੇ ਨੇ। ਜਿਹੜੀ ਇਹਨਾਂ ਦੀ ਲੇਬਰ ਹੈ ਇਹ ਲਿਖੀ ਹੋਈ ਹੈ, ਬਹੁਤ ਹੀ ਵਧੀਆ। ਆਜੋ ਬਣੇ ਰਹੋ ਵੀਡੀਓ ਤੇ। ਇਹ ਆਪਣੀ ਡਸਟਰ ਖੜੀ ਆ ਬਾਈ, ਜਿਹਦੇ ਵਿੱਚ ਆਪਾਂ ਸਰੋਂ ਕਢਾਉਣ ਵਾਸਤੇ ਆਏ ਆ ਅੱਜ, ਤੇ ਸੇਠ ਬੈਠਾ ਹੈ।
ਤੇ ਸਾਹਮਣੇ ਮੰਡੇਰ ਟੈਂਟ ਹਾਊਸ ਬਾਬੂ ਰਾਮ ਸ਼ਰਮਾ ਹੋਰਾਂ ਦੀ ਦੁਕਾਨ ਹੈ, ਕਰਨਵੀਰ ਬਾਬੂ ਹੋਰਾਂ ਦੀ। ਬਾਬੂ ਰਾਮ ਚੁਰਾਨਵੇਂ ਛੇ ਸੌ ਪੈਂਤੀ ਇਕਵੰਜਾ ਨੌ ਸੌ ਇਕਹੱਤਰ ਤੇ ਤੁਸੀਂ ਸੰਪਰਕ ਕਰਕੇ ਕੋਈ ਵੀ ਟੈਂਟ ਦਾ ਸਮਾਨ ਲੈ ਸਕਦੇ ਹੋ। ਕਰਨਵੀਰ ਸ਼ਰਮਾ ਪਚੱਤਰ ਅੱਠ ਸੌ ਨੜਿਨਵੇਂ ਜ਼ੀਰੋ ਨੱਬੇ ਉਨੱਤੀ ਤੇ ਵੀ ਤੁਸੀਂ ਸੰਪਰਕ ਕਰਕੇ ਕਿਸੇ ਵੀ ਪ੍ਰਕਾਰ ਦਾ ਟੈਂਟ ਦਾ ਸਮਾਨ ਤੁਸੀਂ ਲੈ ਸਕਦੇ ਹੋ ਜੀ। ਲੈ ਵੀ ਤੇਲ, ਲੈ ਵੀ ਕਿਸਾਨ ਵੀਰੋ ਤੇਲ ਆ ਪੰਜ ਲੀਟਰ ਵਾਲੀ ਇਹ ਭਰ ਗਈ ਕੇਨੀ ਆਪਣੀ। ਡੇਢ ਕੁ ਲੀਟਰ ਆਪਾਂ ਰੇਗੜ ਇਹ 'ਚ ਪਾ ਲਿਆ, ਦਸ ਲੀਟਰ ਵਾਲੀ ਇਹ ਦਸ ਲੀਟਰ ਵਾਲੀ ਹੈ ਬਾਈ, ਪੰਜ ਲੀਟਰ ਵਾਲੀ ਨਹੀਂ। ਬਾਕੀ ਰੇਗੜ ਜੀ ਇਹ ਚ ਪਵਾ ਲਈ ਆਪਾਂ, ਧਰਦੇ ਆ ਇਹਨੂੰ ਹਲ ਆਪਾਂ ਨੇ, ਕਿਉਂਕਿ ਮੱਝ ਤਾਂ ਹੈ ਨਹੀਂ, ਉਰੀ ਦੇਤੀ ਬਾਈਆਂ ਨੂੰ ਤੀਹ ਰੁਪਏ ਕਿਲੋ।